ਇਹ ਭਾਜੀ, ਮੈਂ ਉਰੇ ਗੱਡੀ ਪਾਰਕ ਕੀਤੀ ਹੋਈ ਸੀਗੀ ਘਰ ਦੇ ਬਾਹਰ। ਕੋਈ ਇਹ ਨਹੀਂ ਹੈ ਕਿ ਆਪਾਂ ਸੜਕ ਦੇ ਵਿੱਚੋਂ ਵਿੱਚ ਸੀ, ਸਾਈਡ ਤੇ ਗੱਡੀ ਪਾਰਕ ਹੈ, ਹੋਰ ਵੀ ਗੱਡੀਆਂ ਖੜੀਆਂ ਨੇ। ਤੇ ਪਿੱਛੋਂ ਇੱਕ ਬਹੁਤ ਤੇਜ਼ ਰਫ਼ਤਾਰ ਨਾਲ ਬੰਦਾ ਆਇਆ, ਜਿਹਨੇ ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਕੀ ਨਹੀਂ, ਪੂਰਾ ਰੱਜਿਆ ਹੋਇਆ ਸੀ ਸ਼ਰਾਬ ਨਾਲ, ਹੋਰ ਵੀ ਨਸ਼ਾ ਕੀਤਾ ਹੋਊਗਾ। ਪਿੱਛੇ ਤੋਂ ਦੋ ਗੱਡੀਆਂ ਠੋਕਦਾ ਆਇਆ ਉਹ। ਉਸ ਤੋਂ ਬਾਅਦ ਉਹਨੇ ਆਹ ਵਾਲੀ ਸਾਈਡ ਤੇ ਗੱਡੀ ਠੋਕੀ ਤੇ ਮੇਰੀ ਗੱਡੀ ਤੁਸੀਂ ਲਗਾਓ ਕਿ ਉਹ ਪਿੱਛੇ ਖੜੀ ਸੀ ਜਿੱਥੇ ਠੋਕੀ ਹੈ, ਉੱਥੋਂ ਉਹ ਦਸ ਪੰਦਰਾਂ ਫੁੱਟ ਅੱਗੇ ਆ ਗਈ ਹੈ ਤੇ ਪੂਰੀ ਡੈਮੇਜ ਹੋ ਚੁੱਕੀ ਹੈ ਤੇ ਨਵੀਂ ਗੱਡੀ ਹੈ। ਤੇ ਉਸ ਤੋਂ ਬਾਅਦ ਅਸੀਂ ਪੀ- ਅ, ਫੋਨ ਕੀਤਾ, ਕੰਪਲੇਂਟ ਲਿਖਾਈ, ਪੁਲਿਸ ਆਈ, ਅੰਦਰ ਗਏ ਨੇ, ਕਹਿੰਦੇ ਜੀ ਬੰਦਾ ਹੈ ਨਹੀਂ। ਜੋ ਅੰਦਰ ਬੁਰਾ ਮਾਰਕੁੱਟ ਕਰ ਰਿਹਾ ਸੀਗਾ ਆਪਣੇ ਘਰ ਦਾ ਨਾਲ ਵੀ, ਜਿਹੜੀਆਂ ਸਾਨੂੰ ਬਾਹਰ ਆਵਾਜ਼ਾਂ ਆ ਰਹੀਆਂ ਸੀਗੀਆਂ। ਤੇ ਉਸ ਤੋਂ ਬਾਅਦ ਵੀ ਉਹਨਾਂ ਦਾ ਜਦ ਅੰਦਰ ਗਏ ਤਾਂ ਕਹਿੰਦੇ ਹੈ ਨਹੀਂ ਜੀ, ਕਹਿੰਦੇ ਪਿੱਛੋਂ ਟੱਪ ਕੇ ਭੱਜ ਗਿਆ ਉਹ। ਜਿਵੇਂ ਕਹਿ ਰਹੇ ਨੇ ਜੀ ਪੂਰੇ ਮਹੱਲੇ ਵਾਲੇ ਵੀ ਸੌ ਤੋਂ ਉੱਤੇ ਹੀ ਰਫ਼ਤਾਰ ਸੀਗੀ ਕਿ ਮੇਰੀ ਨਵੀਂ ਗੱਡੀ ਹੈ ਤੇ ਮੈਨੂੰ ਗੱਡੀ ਬਦਲੇ ਗੱਡੀ ਦੇਵੇ, ਮੈਂ ਗੱਡੀ ਠੀਕ ਨਹੀਂ ਕਰਾਉਣੀ।
ਕਿਸੇ ਚਾਰ ਬੱਚੇ ਰਲ ਕੇ ਕ੍ਰਿਕਟ ਖੇਲਦੇ ਆ, ਕੋਈ ਪਟਾਕੇ ਚਲਾਉਂਦੇ ਆ, ਗੁਰਪੁਰਬ ਕਰਕੇ ਚਲਾ ਰਹੇ ਸੀ ਕੁਛ। ਉਹਦੇ ਜਦੋਂ ਗੱਡੀ ਤੇਜ਼ ਹੈ ਤੇ ਨੱਠ ਕੇ ਅੰਦਰ ਵੜੇ ਨੇ ਬੱਚੇ ਕੁਛ।
ਸੌ ਤੋਂ ਵੱਧ ਰਫ਼ਤਾਰ ਹੈ। ਦੱਸਿਆ ਜਾ ਰਿਹਾ ਕਿ ਅ, ਹਾਲਤ ਨਸ਼ੇ ਦੇ ਹਾਲਤ 'ਚ ਸੀਗਾ।
ਬਿਲਕੁਲ ਭਾਜੀ, ਜੋ ਤਾਂ ਹੀ ਤਾਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਬਾਹਰ ਨਹੀਂ ਕੱਢਿਆ, ਜਾਂ ਵੀ ਉਹਨਾਂ ਨੂੰ ਮਤਲਬ ਕੋਈ ਫੋਨ ਆ ਗਿਆ ਜਾਂ ਕੁਝ ਹੋ ਗਿਆ ਵੀ ਆਪਾਂ ਤਾਂ ਡਾਕਟਰੀ ਮੁਆਇਨਾ ਨਹੀਂ ਕਰਾਉਣਾ। ਜੇ ਸਾਰਾ ਗਲੀ ਮਹੱਲਾ ਕਹਿ ਰਿਹਾ ਡਾਕਟਰੀ ਮੁਆਇਨਾ ਕਰਾਉਣ ਚ, ਤੇ ਪੁਲਿਸ ਨੂੰ ਕੀ ਹਰਜਾ?
ਕਿ ਤੁਸੀਂ ਤੇ ਮੈਂ ਹਾਂ ਯੁਮਰੀ। ਦੇਰ ਰਾਤ ਇੱਕ ਕਾਰ ਚਾਲਕ ਦਾ ਕਹਿਰ ਦੇਖਣ ਨੂੰ ਮਿਲਿਆ Ludhiana ਦੇ ਬੱਤੀ ਸੈਕਟਰ ਏ ਦੇ ਵਿੱਚ, ਜਿਸ ਨੇ ਤਿੰਨ ਚਾਰ ਗੱਡੀਆਂ ਨੂੰ ਜਿਹੜੇ ਕੀ ਹੈ ਭਿਅੰਕਰ ਟੱਕਰ ਮਾਰੀ। ਗੱਲਬਾਤ ਜਾਣ ਲੈਂਦੇ ਹਾਂ ਕੀ ਗੱਲਬਾਤ, ਕੀ ਮਾਮਲਾ ਹੋਇਆ, ਕੌਣ ਉਹ ਵਿਅਕਤੀ ਸੀਗਾ, ਕਿੱਥੇ ਰਹਿਣ ਵਾਲਾ ਸੀਗਾ, ਕਿਸ ਹਾਲਾਤਾਂ 'ਚ ਸੀਗਾ। ਭਾਜੀ, ਦਰਅਸਲ ਇੱਥੇ
ਇਹ ਭਾਜੀ, ਮੈਂ ਉਰੇ ਗੱਡੀ ਪਾਰਕ ਕੀਤੀ ਹੋਈ ਸੀਗੀ ਘਰ ਦੇ ਬਾਹਰ। ਕੋਈ ਇਹ ਨਹੀਂ ਹੈ ਕਿ ਆਪਾਂ ਸੜਕ ਦੇ ਵਿੱਚੋਂ ਵਿੱਚ ਸੀ, ਸਾਈਡ ਤੇ ਗੱਡੀ ਪਾਰਕ ਹੈ, ਹੋਰ ਵੀ ਗੱਡੀਆਂ ਖੜੀਆਂ ਨੇ। ਤੇ ਪਿੱਛੋਂ ਇੱਕ ਬਹੁਤ ਤੇਜ਼ ਰਫ਼ਤਾਰ ਨਾਲ ਬੰਦਾ ਆਇਆ, ਜਿਹਨੇ ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਕੀ ਨਹੀਂ, ਪੂਰਾ ਰੱਜਿਆ ਹੋਇਆ ਸੀ ਸ਼ਰਾਬ ਨਾਲ, ਹੋਰ ਵੀ ਨਸ਼ਾ ਕੀਤਾ ਹੋਊਗਾ। ਪਿੱਛੇ ਤੋਂ ਦੋ ਗੱਡੀਆਂ ਠੋਕਦਾ ਆਇਆ ਉਹ। ਉਸ ਤੋਂ ਬਾਅਦ ਉਹਨੇ ਆਹ ਵਾਲੀ ਸਾਈਡ ਤੇ ਗੱਡੀ ਠੋਕੀ ਤੇ ਮੇਰੀ ਗੱਡੀ ਤੁਸੀਂ ਲਗਾਓ ਕਿ ਉਹ ਪਿੱਛੇ ਖੜੀ ਸੀ ਜਿੱਥੇ ਠੋਕੀ ਹੈ, ਉੱਥੋਂ ਉਹ ਦਸ ਪੰਦਰਾਂ ਫੁੱਟ ਅੱਗੇ ਆ ਗਈ ਹੈ ਤੇ ਪੂਰੀ ਡੈਮੇਜ ਹੋ ਚੁੱਕੀ ਹੈ ਤੇ ਨਵੀਂ ਗੱਡੀ ਹੈ। ਤੇ ਉਸ ਤੋਂ ਬਾਅਦ ਅਸੀਂ ਪੀ- ਅ, ਫੋਨ ਕੀਤਾ, ਕੰਪਲੇਂਟ ਲਿਖਾਈ, ਪੁਲਿਸ ਆਈ, ਅੰਦਰ ਗਏ ਨੇ, ਕਹਿੰਦੇ ਜੀ ਬੰਦਾ ਹੈ ਨਹੀਂ। ਜੋ ਅੰਦਰ ਬੁਰਾ ਮਾਰਕੁੱਟ ਕਰ ਰਿਹਾ ਸੀਗਾ ਆਪਣੇ ਘਰ ਦਾ ਨਾਲ ਵੀ, ਜਿਹੜੀਆਂ ਸਾਨੂੰ ਬਾਹਰ ਆਵਾਜ਼ਾਂ ਆ ਰਹੀਆਂ ਸੀਗੀਆਂ। ਤੇ ਉਸ ਤੋਂ ਬਾਅਦ ਵੀ ਉਹਨਾਂ ਦਾ ਜਦ ਅੰਦਰ ਗਏ ਤਾਂ ਕਹਿੰਦੇ ਹੈ ਨਹੀਂ ਜੀ, ਕਹਿੰਦੇ ਪਿੱਛੋਂ ਟੱਪ ਕੇ ਭੱਜ ਗਿਆ ਉਹ। ਸਾਨੂੰ ਇਹ ਬਿਆਨ ਨੇ। ਤੇ ਹੁਣ ਮੈਂ ਜਾ ਕੇ ਥਾਣੇ 'ਚ ਰਿਪੋਰਟ ਲਿਖਾ ਤਾਂ ਆਇਆ ਤਾਂ, ਬਟ ਮੈਨੂੰ ਫਿਰ ਵੀ ਮੀਡੀਆ ਦੀ ਹੈਲਪ ਲੈਣੀ ਪੈ ਰਹੀ ਹੈ ਤਾਂ ਕਿ ਮੇਰੇ ਕੇਸ ਨੂੰ ਇਹ ਜ਼ਿਆਦਾ ਤੋਂ ਜ਼ਿਆਦਾ ਹਾਈਲਾਈਟ ਕੀਤਾ ਜਾਵੇ, ਤਾਂ ਕਿ ਮੈਨੂੰ ਇਨਸਾਫ ਮਿਲੇ ਇਹਦੇ ਰਿਗਾਰਡਿੰਗ ਕਿ ਮੇਰੀ ਨਵੀਂ ਗੱਡੀ ਹੈ ਤੇ ਮੈਨੂੰ ਗੱਡੀ ਬਦਲੇ ਗੱਡੀ ਦੇਵੇ, ਮੈਂ ਗੱਡੀ ਠੀਕ ਨਹੀਂ ਕਰਾਉਣੀ।
ਭਾਜੀ, ਇਹ ਅ, ਹੈ ਕੌਣ ਆ ਸ਼ਖਸ ਜਿਹਨੇ ਗੱਡੀ ਮਾਰੀ ਤੁਹਾਡੇ?
ਇਹ ਇੱਥੇ ਹੀ ਸਾਹਮਣੇ ਚੌ ਅ, ਕਹਿੰਦੇ ਆਪਣਾ ਬੱਤੀ ਸੈਕਟਰ ਦੇ ਵਿੱਚ ਹੀ ਰਹਿੰਦੇ ਨੇ ਤੇ ਬੱਤੀ ਸੈਕਟਰ ਦੇ ਵਿੱਚ ਚੌਵੀ ਸੌ ਤੇਈ ਉਹਨਾਂ ਦਾ ਹਾਊਸ ਨੰਬਰ ਹੈ।
ਦਾ ਵਾਸੀ ਹੈ।
ਪ੍ਰਿੰਸ ਗੋਗਿਆ ਉਹਨਾਂ ਦਾ ਨਾਮ ਹੈ ਜੀ। ਤੇ ਬਾਕੀ ਮੈਨੂੰ ਜ਼ਿਆਦਾ ਕੁਝ ਪਤਾ ਨਹੀਂ ਕਿਉਂਕਿ ਮੈਂ ਖੁਦ ਇੱਥੇ ਰੈਂਟ ਤੇ ਹੀ ਰਹਿ ਰਿਹਾ।
ਅ, ਸਾਲ ਦੇ ਉੱਤੇ ਹੋਇਆ ਮੈਨੂੰ ਇੱਥੇ ਰਹਿੰਦੇ ਹੋਏ, ਤੇ ਜਿਹੜੇ ਇੱਥੇ ਰਹਿੰਦੇ ਉਹਨਾਂ ਨੂੰ ਦੱਸਦੇ ਨੇ ਮੁਹੱਲੇ ਵਾਲੇ ਵੀ ਉਹ ਬੰਦੇ ਦੀ ਨੇਚਰ ਹੀ ਐਵੇਂ ਦੀ ਹੈ।
ਹੂੰ
ਮਹੀਨਾ ਕੁ ਪਹਿਲਾਂ ਵੀ ਉਰੇ ਉਹ ਕਾਫੀ ਲੜਾਈ ਕੀਤੀ ਹੈ ਉਸ ਬੰਦੇ ਨੇ, ਤੇ ਪੰਦਰਾਂ ਵੀਹ ਬੰਦੇ ਉਹਨਾਂ ਦੇ ਘਰ ਦੇ ਬਾਹਰ ਖੜੇ ਸੀ ਆ ਕੇ, ਤੇ ਹੋਰ ਵੀ ਉਹਨਾਂ ਬਾਰੇ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ ਐਵੇਂ ਦੀਆਂ।
ਹੂੰ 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 ਅੱਛਾ ਭਾਜੀ, ਅ, ਕਿੰਨੇ ਕੁ ਰਫ਼ਤਾਰ 'ਚ ਹੋਣੀ ਹੈ ਗੱਡੀ?
ਜਿਵੇਂ ਕਹਿ ਰਹੇ ਨੇ ਜੀ ਪੂਰੇ ਮੁਹੱਲੇ ਵਾਲੇ ਵੀ ਸੌ ਤੋਂ ਉੱਤੇ ਹੀ ਰਫ਼ਤਾਰ ਸੀਗੀ।
ਅੱਛਾ ਜੀ, ਤੇ ਹੋਰ ਵੀ ਕਿਸੇ ਗੱਡੀਆਂ ਨੂੰ ਹਿੱਟ ਵਗੈਰਾ ਕੀਤਾ?
ਬਿਲਕੁਲ ਜੀ, ਦੋ ਗੱਡੀਆਂ ਹੋਰ ਹਿੱਟ ਹੋਈਆਂ ਨੇ, ਇੱਕ ਮੇਰੇ ਪਿੱਛੇ ਖੜੀ ਹੈ, ਥੋੜ੍ਹੀ ਜਿਹੀ ਹੋਈ ਹੈ, ਇੱਕ ਪਿੱਛੇ ਹੋਰ ਖੜੀ ਸੀ ਜਿਹ 'ਚ ਬੰਦੇ ਬੈਠੇ ਸੀ, ਉਹ ਬਚ ਗਏ, ਤੇ ਉਧਰੋਂ ਹਿੱਟ ਹੋਈ, ਉਧਰੋਂ ਹਿੱਟ ਹੋ ਕੇ ਨਾਲ ਨਾਲ ਉਹਦੀ ਗੱਡੀ ਘੁੰਮੀ, ਮੇਰੀ ਤਰਫ ਆ ਗਈ, ਇਸ ਤਰਫ ਮੇਰੀ ਗੱਡੀ ਤੇ ਲੱਗੀ ਤਾਂ ਉਹ ਗੱਡੀ ਬੜੀ ਹਿੱਟ ਹੋ ਕੇ ਪੂਰੀ ਡੈਮੇਜ ਕਰਤੀ ਉਹਨੇ।
ਅੱਛਾ। ਹੂੰ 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 ਇਹ ਭਾਜੀ ਇਹ ਸ਼ਖਸ ਹੈ, ਅ, ਚਲੋ ਅ, ਇੱਥੇ ਦੇ ਰਹਿਣ ਵਾਲਾ ਵਾਸੀ ਪ੍ਰਿੰਸ ਗੋਗਨਾ ਨਾਮ ਉਹਦਾ, ਪਰ ਪ੍ਰਿ- ਪ੍ਰਿੰਸ ਗੋਗੀਆ, ਪਰ ਇਹ ਕਿਹੜੇ ਅ, ਕਿਹੜੀ ਗੱਡੀ ਸੀਗੀ ਇਹਦੀ ਜਿਹਨੇ ਹਿੱਟ ਕੀਤੀ ਹੈ?
ਪ੍ਰਿੰਸ ਗੋਗੀਆ। ਇਹਦੇ ਕੋਲ ਸਕੋਰਪੀਓ ਸਕੋਰਪੀਓ ਐਨ ਸੀਗੀ ਬਲੈਕ ਕਲਰ ਦੀ, ਉਹਦੀ ਗੱਡੀ ਵੀ ਅੱਗੇ ਖੜੀ ਹੈ ਹਿੱਟ ਕੀਤੀ ਹੋਈ, ਤੇ ਹਜੇ ਓਪਨ ਦੇ ਵਿੱਚ ਤੁਸੀਂ ਉਹ ਵੀ ਦੇਖ ਸਕਦੇ ਹੋ।
ਅੱਛਾ ਜੀ। ਹੂੰ ਹੂੰ
ਉਹਦੀ ਨੰਬਰ ਪਲੇਟ ਆ ਟੁੱਟੀ ਹੋਈ ਹੈ ਜੀ, ਆ ਗਿਰੀ ਪਈ ਹੈ, ਤੁਸੀਂ ਉਸ ਦੀ ਦੇਖ ਸਕਦੇ ਹੋ ਜਿਹੜੀ ਬੈਕ।
ਹੂੰ ਹੂੰ ਅੱਛਾ, ਤੇ ਭਾਜੀ ਕੋਈ ਇਹ ਇਕੱਲਾ ਸੀਗਾ ਜਾਂ ਕਿੱਦਾਂ?
ਨਹੀਂ, ਇਹ ਕੱਲ ਕੱਲਾ ਹੀ ਸੀ ਜੀ ਗੱਡੀ ਦੇ ਵਿੱਚ।
ਇਕੱਲਾ ਸੀਗਾ, ਠੀਕ ਹੈ।
ਹਾਂਜੀ,
ਐਡਵੋਕੇਟ ਸਾਹਿਬ, ਬੱਚੇ ਲਗਾ ਇੱਥੇ, ਚਲੋ ਬੱਤੀ ਸੈਕਟਰ ਇੱਕ ਪੋਸ਼ ਏਰੀਆ ਵੀ ਮੰਨਿਆ ਜਾਂਦਾ ਵਾ, ਅਕਸਰ ਅ, ਸ਼ਾਮ ਦੇ ਵੇਲੇ ਪਰਿਵਾਰ ਬਾਹਰ ਬੈਠਾ ਹੁੰਦਾ ਵਾ, ਐਡੀ ਵੱਡੀ ਵਾਰ ਘਟਨਾ ਵਾਪਰੀ ਇੱਥੇ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਵਪਾ ਇਕੱਲੇ ਪਰਿਵਾਰ ਨਹੀਂ, ਕਿਸੇ ਲਈ ਬੱਚੇ ਛੋਟੇ ਵੀ ਖੇਲਦੇ ਹੁੰਦੇ ਆ, ਕਿਉਂਕਿ ਇੱਥੇ ਪਾਰਕ ਖੇਲਣ ਵਾਸਤੇ ਕੋਈ ਗਰਾਊਂਡ ਨਹੀਂ।
ਹੂੰ ਹੂੰ
ਕਿਸੇ ਚਾਰ ਬੱਚੇ ਰਲ ਕੇ ਕ੍ਰਿਕਟ ਖੇਲਦੇ ਆ, ਕੋਈ ਪਟਾਕੇ ਚਲਾਉਂਦੇ ਆ, ਗੁਰਪੁਰਬ ਕਰਕੇ ਚਲਾ ਰਹੇ ਸੀ ਕੁਛ, ਉਹਦੇ ਜਦੋਂ ਗੱਡੀ ਤੇਜ਼ ਹੈ ਤੇ ਨੱਠ ਕੇ ਅੰਦਰ ਵੜੇ ਨੇ ਬੱਚੇ ਕੁਛ।
ਹੂੰ ਹੂੰ
ਅਦਰਵਾਈਜ਼ ਬੱਚੇ ਤੇ ਚਿੜੀ ਛਿੱਕਾ ਰਾਤ ਨੂੰ ਅਸੀਂ ਲੋਕ ਖੁਦ ਖਾਣਾ ਖਾ ਕੇ ਦਸ ਪੰਦਰਾਂ ਕਦਮ ਸੈਰ ਕਰਦੇ ਹਾਂ, ਲੇਡੀਜ਼ ਕਰਦੀਆਂ। ਇਹ ਤਾਂ ਮਤਲਬ ਤੁਸੀਂ ਬਾਹਰ ਨਿਕਲਣ ਤੇ ਆਪਣੀ ਜਾਨ ਆਪਣੇ ਹੱਥ ਤੇ ਲੈ ਕੇ ਨਿਕਲਣੀ ਹੁਣ, ਇਹ ਪੋਜੀਸ਼ਨ ਹੈ ਇਸ ਟਾਈਮ।
ਹੂੰ ਹੂੰ
बच्चे साइकिलिंग करते हैं,
ਹੂੰ
हाँ, सभी करते हैं।
साइकिलिंग करते हैं बच्चे, बच्चे साइकिलिंग करते हैं,
ਹਾਂਜੀ।
हाँ,
ਹੂੰ
खेलने के बच्चे छोटे छोटे बच्चे हैं, छोटे छोटे प्रैंक में जब घुमाते हैं बच्चों को मदर,
ਹੂੰ
उनको तो समझ भी नहीं आया ਬੱਚਿਆਂ ਨੂੰ।
उनको समझ ही नहीं आएगी उनको कहीं चोट लग जाए।
ਹੂੰ ਹੂੰ ਕੱਲ੍ਹ ਨੂੰ ਵੱਡਾ ਹਾਦਸਾ ਵੀ ਵਾਪਰ ਸਕਦਾ, ਕਿਸੇ ਵੀ ਅ, ਜਾਨ ਵੀ ਜਾ ਸਕਦੀ ਸੀ।
बिल्कुल जा सकती थी, बच्चे डेली खेलते हैं यहाँ पे, और ये इसका नेचर ही ऐसा बताते हैं कि ये ड्रिंक करता है, मोहल्ले में इसका डिफ़ॉल्टर टाइप का करेक्टर है।
ਹੂੰ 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 ਭਾਜੀ, ਅ, ਕਿਸ ਤਰ੍ਹਾਂ ਦਾ ਮੰਜ਼ਿਲ ਦੇਖਦੇ ਹੋ? ਰੂਹ ਕੰਬਾਉਣ ਵਾਲਾ ਜਿਹੜਾ ਕਿ ਦੱਸਿਆ ਜਾ ਰਿਹਾ ਮੰਜ਼ਿਲ ਹੈ, ਸੌ ਤੋਂ ਵੱਧ ਰਫ਼ਤਾਰ ਹੈ, ਦੱਸਿਆ ਜਾ ਰਿਹਾ ਕਿ ਅ, ਹਾਲਤ ਨਸ਼ੇ ਦੇ ਹਾਲਤ 'ਚ ਸੀਗਾ।
ਬਿਲਕੁਲ ਭਾਜੀ, ਜੋ ਤਾਂ ਹੀ ਤਾਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਬਾਹਰ ਨਹੀਂ ਕੱਢਿਆ, ਜਾਂ ਵੀ ਉਹਨਾਂ ਨੂੰ ਮਤਲਬ ਕੋਈ ਫੋਨ ਆ ਗਿਆ ਜਾਂ ਕੁਛ ਹੋ ਗਿਆ ਵੀ ਆਪਾਂ ਤਾਂ ਡਾਕਟਰੀ ਮੁਆਇਨਾ ਨਹੀਂ ਕਰਾਉਣਾ। ਜੇ ਸਾਰਾ ਗਲੀ ਮਹੱਲਾ ਕਹਿ ਰਿਹਾ ਡਾਕਟਰੀ ਮੁਆਇਨਾ ਕਰਾਉਣ 'ਚ, ਤੇ ਪੁਲਿਸ ਨੂੰ ਕੀ ਹਰਜ ਆ?
ਹੂੰ
ਜੇ ਤੁਹਾਨੂੰ ਕਹੀ ਇਹ ਕੰਮ ਕਰਨਾ ਹੈ, ਜਾਂ ਤਾਂ ਤੁਹਾਨੂੰ ਪਿੱਛੋਂ ਫੋਨ ਆ ਗਿਆ ਤਾਂ ਨਹੀਂ ਕਰਨਾ, ਜਾਂ ਤੁਸੀਂ ਕੋਈ ਪੈਸੇ ਖਾ ਲਏ ਤਾਂ ਨਹੀਂ ਕਰਾਉਣਾ।
ਹੂੰ ਹੂੰ
ਕੋਈ ਨਾ ਕੋਈ ਕਾਰਨ ਤਾਂ ਤੁਹਾਡੇ 'ਚ ਹੈ ਨਾ ਵੀ ਇਹ ਕੰਮ ਨਹੀਂ ਕਰਨਾ।
ਉਹਨਾਂ ਨੇ ਕਿਹਾ,
ਸਾਡੇ 'ਚ ਨਹੀਂ ਜੀ ਹੁਣ।
ਉਹ ਯਾਰ, ਮੈਂ ਉਹਨਾਂ ਗੱਲ ਉਹਨਾਂ ਦੀ ਕਰ ਰਿਹਾ ਸਰ, ਗੱਲ ਉਹਨਾਂ ਦੀ ਕਰ ਰਿਹਾ।
ਜੀ ਜੀ। ਹੂੰ
ਉਹਨਾਂ ਨੇ ਦੇਵ ਹਸਪੀਟਲ ਗਿਆ ਤਾਂ ਦੇਵ ਹਸਪੀਟਲ ਵੀ ਨਹੀਂ ਹੈਗੇ, ਅਸੀਂ ਦੇਖਿਆ।
ਹੂੰ
ਅੱਗੇ ਕਿਹਾ ਕਿ ਫੋਰਟਿਸ ਦੇ ਵਿੱਚ ਹੈ, ਉੱਥੇ ਵੀ ਸਾਨੂੰ ਤਾਂ ਕੋਈ ਨਹੀਂ ਲੱਭਿਆ ਜੀ।
ਕੋਈ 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 ਜਾਨੀ ਕੋਈ ਜਾਨੀ ਨੁਕਸਾਨ, ਕੋਈ ਕਿਸੇ ਕੋਈ ਫੱਟੜ ਵਗੈਰਾ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਹੀ ਬਚਿਆ ਜੀ, ਜੇ ਹੋ ਜਾਂਦਾ ਤਾਂ ਸ਼ਾਇਦ ਇੱਥੇ ਅੱਜ ਮਾਤਮ ਦਾ ਆਪਣਾ ਮਾਹੌਲ ਛਾਇਆ ਹੁੰਦਾ।
ਕੋਈ ਕੋਈ ਕੋਈ
ਸਿਰਫ ਗੱਡੀਆਂ ਨੇ, ਇਸ ਕਰਕੇ ਨਹੀਂ ਲੱਗ ਰਿਹਾ ਲੋਕਾਂ ਨੂੰ ਵੀ ਗੱਡੀਆਂ ਫੁੱਟੀਆਂ ਨੇ।
ਹੂੰ ਕੋਈ ਕੋਈ ਫੱਟੜ ਹੋਇਆ ਕੋਈ ਵਗੈਰਾ ਕੋਈ ਘਾਇਲ?
ਨਹੀਂ, ਫੱਟੜ ਨਹੀਂ ਹੋਇਆ ਜੀ, ਫੱਟੜ ਗੱਡੀਆਂ ਹੀ ਹੋਈਆਂ ਨੇ, ਬਹੁਤ ਬੁਰੀ ਤਰ੍ਹਾਂ ਡੈਮੇਜ ਹੋਈਆਂ। ਤਾਂ ਸ਼ੁਕਰ ਮਨਾਓ ਪ੍ਰਮਾਤਮਾ ਦਾ ਵੀ ਕੋਈ ਬਾਹਰ ਨਹੀਂ ਸੀ ਉਸ ਟਾਈਮ ਉਹਨਾਂ ਦੇ ਆਸ-ਪਾਸ ਉਸ ਗੱਡੀ ਦੇ, ਜੇ ਹੁੰਦਾ ਤਾਂ ਕੋਈ ਨਾ ਬਚਦਾ।
ਹੂੰ ਹੂੰ ਇਹ ਕਿ ਹੂੰ ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ ਘਟਨਾ ਜੀ ਐਗਜ਼ੈਕਟ ਟਾਈਮ ਸਾਢੇ ਕੁ ਨੌ ਵਜੇ ਦਾ ਜੀ।
ਸਾਢੇ ਨੌ ਵਜੇ।
ਹਾਂ, ਹਾਂ ਬਿਲਕੁਲ ਜੀ, ਖੇਡ ਰਹੇ ਹੁੰਦੇ ਆ, ਪਰਿਵਾਰ ਵੀ ਹੁੰਦਾ ਉਰੇ, ਸੈਰ ਕਰਦੇ ਆ ਲੋਕੀ ਨੋਰਮਲ ਰਾਤ ਨੂੰ ਆਪਣਾ ਆਫਟਰ ਡਿਨਰ, ਤੇ ਕੋਈ ਸਾਈਕਲ ਚਲਾ ਰਿਹਾ ਹੁੰਦਾ ਬੱਚਾ, ਕੋਈ ਬੈਡਮਿੰਟਨ ਖੇਡ ਰਹੇ ਹੁੰਦੇ ਆ।
ਤਾਂ ਪਰਿਵਾਰ ਵੀ ਬਾਹਰ ਖੇਡ ਰਿਹਾ ਹੁੰਦਾ ਵਾ? ਹੂੰ ਹੂੰ
ਤੇ ਇੰਨਾ ਸ਼ੁਕਰ ਅੱਜ ਕੋਈ ਵੀ ਨਹੀਂ ਸੀਗਾ। ਦੋ ਬੱਚੇ ਪਟਾਕੇ ਜ਼ਰੂਰ ਚਲਾ ਰਹੇ ਸੀ, ਉਹਨਾਂ ਨੂੰ ਦੇਖਿਆ ਇੱਕਦਮ ਉਹ ਪਿੱਛੇ ਹਟੇ ਨੇ।
ਹੂੰ ਹੂੰ
ਤੁਹਾਨੂੰ ਅਸੀਂ ਵੀਡੀਓ ਵੀ ਸ਼ੇਅਰ ਕਰ ਦਾਂਗੇ ਜਿਹੜੀ ਉਹਨਾਂ ਦੀ ਆਪਣੀ ਆਈ ਹੈ, ਉਹਦੇ ਤੁਹਾਨੂੰ ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤੇਜ਼ ਗੱਡੀ ਆਈ ਹੈ ਤੇ ਕਿੱਥੇ ਚੱਕ ਕੇ ਮਾਰੀ ਹੈ।
ਹੂੰ
ਗੱਡੀ ਦੀ ਹੈਂਡ ਬ੍ਰੇਕ ਲੱਗੀ ਹੋਈ ਸੀ, ਹੈਂਡ ਬ੍ਰੇਕ ਲੱਗਣ ਦੇ ਬਾਵਜੂਦ ਪੰਦਰਾਂ ਫੁੱਟ ਅੱਗੇ ਗੱਡੀ ਚਲੀ ਜਾਵੇ, ਤੁਸੀਂ ਆਪ ਲਗਾ ਲਓ ਕੀ ਰਫ਼ਤਾਰ ਹੋਏਗੀ ਉਸ ਬੰਦੇ ਦੀ।
ਹੂੰ ਹੂੰ
ਜੇ ਅੱਗੇ ਕੋਈ ਆ ਜਾਂਦਾ ਉਹ ਬਚਦਾ ਨਾ।
ਹੂੰ ਸੋ ਬਿਲਕੁਲ ਮੁਹੱਲੇ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਬਣਿਆ ਹੋਇਆ ਵਾ। ਇੱਕ ਵਿਅਕਤੀ ਜਿਹੜਾ ਕੀ ਹੈ ਪ੍ਰਿੰਸ ਗੋਗਨਾ, ਜਿਹੜਾ ਕਿ ਉਸਦਾ ਨਾਮ ਦੱਸਿਆ ਜਾ ਰਿਹਾ ਹੈ, ਬੱਤੀ ਸੈਕਟਰ Ludhiana ਦੇ ਬੱਤੀ ਸੈਕਟਰ ਏ ਦੇ ਵਿੱਚ ਰਹਿਣ ਵਾਲਾ ਨਿਵਾਸੀ ਹੈ, ਜਿਹੜਾ ਕਿ ਸ਼ਰਾਬ ਦੀ ਹਾਲਾਤ 'ਚ ਸੀਗਾ। ਹਾਲਾਤ 'ਚ ਰਹਿ ਕੇ ਉਸਨੇ ਜਿਹੜਾ ਕੀ ਹੈ ਤਿੰਨ ਚਾਰ ਗੱਡੀਆਂ ਨੂੰ ਜਿਹੜਾ ਕੀ ਹੈ ਭਿਅੰਕਰ ਟੱਕਰ ਮਾਰੀ। ਉਸ ਤੋਂ ਬਾਅਦ ਜਿਹੜਾ ਕੀ ਹੈ ਘਰ ਦੇ ਵਿੱਚ ਵੀ ਜਿਹੜੀ ਜਿਹੜੇ ਕਿ ਜਾ ਕੇ ਮਹੱਲੇ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਕਿ ਕਲੇਸ਼ ਵਗੈਰਾ ਕੀਤਾ, ਤੇ ਪੁਲਿਸ ਜਿਹੜੇ ਕਿ ਮੌਕੇ 'ਤੇ ਜ਼ਰੂਰ ਆਈ ਤਾਂ ਹੈ, ਪਰ ਉਸ ਨੂੰ ਜਿਹੜਾ ਕੀ ਹੈ ਫੜਨ ਦੇ ਵਿੱਚ ਨਾਕਾਮ ਰਹੀ ਹੈ। ਕਿਉਂ ਨਾਕਾਮ ਰਹੀ ਹੈ, ਬੜਾ ਵੱਡਾ ਸਵਾਲ ਉੱਠਦਾ ਇੱਥੇ। ਪੁਲਿਸ ਕਿਹਦੇ ਵਾਸਤੇ ਹੈ? ਪਬਲਿਕ ਵਾਸਤੇ ਹੈ ਜਾਂ ਜੁਰਮ ਵਾਸਤੇ ਹੈ? ਤੇ ਇਹ ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ Ludhiana ਦੇ ਬੱਤੀ ਸੈਕਟਰ ਏ ਦੀਆਂ, ਜਿੱਥੇ ਕਿ ਭਿਅੰਕਰ ਟੱਕਰ ਵੱਜੀ ਹੈ ਇੱਕ। ਹਾਲਾਂਕਿ ਇੱਕ ਵਿਅਕਤੀ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਗੱਡੀ ਜਿਹੜੀ ਕੀ ਹੈ ਇੱਥੇ ਖੜ੍ਹੀ ਸੀਗੀ, ਗੱਡੀ ਜਿਹੜੀ ਕਿ ਇੱਥੇ ਖੜ੍ਹੀ ਸੀ ਤੇ ਘੱਟੋ ਘੱਟ ਨਹੀਂ ਜਿਹੜੇ ਵੀਹ ਫੁੱਟ ਜਾ ਕੇ ਜਿਹੜੀ ਕਿ ਗੱਡੀ ਉੱਥੇ ਜਾ ਕੇ ਚੜ੍ਹ ਗਈ ਹੈ। ਇਹ ਤਸਵੀਰਾਂ ਤੁਸੀਂ ਸਾਫ਼ ਮੰਜ਼ਿਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਰੂਹ ਕੰਬਾਉਣ ਲਈ ਜਿਹੜੀ ਤਸਵੀਰਾਂ ਸੀਗੀਆਂ। ਹਾਲਾਂਕਿ ਸ਼ਾਮ ਦਾ ਵੇਲਾ ਸੀਗਾ ਤੇ ਇੱਥੇ ਬੱਚੇ ਜਿਹੜੇ ਕੀ ਹੈ ਖੇਡਦੇ ਵਗੈਰਾ ਵੀ ਹੁੰਦੇ। ਕੱਲ੍ਹ ਨੂੰ ਵੱਡੀ ਦੁਰਘਟਨਾ ਵੀ ਵਾਪਰ ਸਕਦੀ ਸੀ। ਇੱਥੇ ਦੋ ਤੋਂ ਤਿੰਨ ਗੱਡੀਆਂ ਜਿਹੜੀ ਕੀ ਹੈ ਭਿਅੰਕਰ ਟੱਕਰ ਮਾਰੀ ਹੈ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਸ਼ਰਾਬ ਦੀ ਹਾਲਤ 'ਚ ਵੀ ਸੀ। ਹਾਲਾਂਕਿ ਮੁਹੱਲੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਇਕੱਲਾ ਸੀਗਾ ਤੇ ਪਰਿਵਾਰ ਕੁਝ ਪਰਿਵਾਰ ਵੀ ਨਾਲ ਸੀਗਾ। ਸੋ ਬਿਲਕੁਲ ਤਸਵੀਰਾਂ 'ਚ ਦੇਖ ਸਕਦੇ ਹੋ ਇਹ ਉਸੀ ਸ਼ਖਸ ਦਾ ਘਰ ਹੈ ਜਿਸ ਨੇ ਭਿਅੰਕਰ ਟੱਕਰ ਮਾਰੀ ਹੈ ਦੋ ਚਾਰ ਗੱਡੀਆਂ ਦੇ ਵਿੱਚ। ਉਸਦੇ ਮਾਤਾ ਜੀ ਵੀ ਆਏ ਨੇ ਬਾਹਰ, ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ। ਭਾਜੀ ਘਰ ਨੇ ਇਹ ਜਿਨ੍ਹਾਂ ਨੇ ਟੱਕਰ ਮਾਰੀ ਹੈ?
ਉਹ ਨਹੀਂ ਜੀ, ਉਹ ਹੈ ਹੀ ਨਹੀਂ ਜੀ ਇੱਥੇ। ਅਸੀਂ ਪਹਿਲਾਂ ਵੀ ਇਹਨਾਂ ਦਾ ਖੜਕਾਇਆ ਸੀ, ਜਦੋਂ ਪੁਲਿਸ ਵਾਲਿਆਂ ਨੇ ਕਹਿੰਦੇ ਜੀ ਉਹ ਤਾਂ ਹੈ ਨਹੀਂ ਅੰਦਰ।
ਅੱਛਾ
ਇੱਧਰੋਂ ਜਾ ਚੁੱਕੇ, ਕਹਿੰਦੇ ਦੇਵ ਹੋਸਪਿਟਲ, ਅਸੀਂ ਦੇਵ ਹੋਸਪਿਟਲ ਗਏ, ਉੱਥੇ ਨਹੀਂ ਮਿਲੇ ਜੀ, ਕਿਤੇ ਨਹੀਂ ਮਿਲੇ। ਫਿਰ ਅਸੀਂ ਜਾ ਕੇ ਸੱਤ ਸੱਤ ਕਹਿੰਦੇ ਆ ਆਪਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਕੰਪਲੇਂਟ ਲਿਖਾ ਕੇ ਆਏ ਹਾਂ, ਅਤੇ ਉਸ ਤੋਂ ਬਾਅਦ ਹੁਣ ਤੁ ਆ ਰਹੇ ਹਾਂ ਜੀ, ਫਿਰ ਦੇਖਦੇ ਹਾਂ, ਫਿਰ ਕਹਿ ਰਹੇ ਨੇ ਜੀ ਹੈ ਨਹੀਂ ਇੱਥੇ, ਉਹ
ਜੀ ਜੀ ਜੀ
ਤੁਸੀਂ ਦੇਖ ਲਓ
ਬੰਦਾ ਹੀ ਗਾਇਬ ਹੋ ਗਿਆ ਜੀ।
ਅੱਛਾ ਜੀ,
ਵੀਰੇ, ਦੇਖ ਲਓ ਤੁਸੀਂ ਅੰਦਰ ਆ ਜਾਓ।
कोई नहीं है हमके घर में।
ਅੱਛਾ ਜੀ। ਇਹ ਆਂਟੀ, ਇਹ ਬੇਟੇ ਨੇ ਤੁਹਾਡੇ ਜਿਹਨੇ ਗੱਡੀ ਮਾਰੀ ਹੈ ਸਾਰੇ?
ਇਹ ਉਹਨਾਂ ਦੇ ਮਾਤਾ ਜੀ ਨੇ।
ਹਾਂਜੀ।
ਕੀ ਹੋ ਕੀ ਕਾਰਨ ਕੀ ਸੀਗਾ ਗੱਡੀ ਮਾਰਨ ਦਾ? ਕਹਿੰਦੇ ਕਿ ਨਸ਼ਾ ਇਹ ਹਾਲਾਤ 'ਚ ਸੀਗੇ।
ਮੈਨੂੰ ਕੁਛ ਨਹੀਂ ਪਤਾ, ਮੈਨੂੰ ਤਿੰਨ ਚਾਰ ਦਿਨ ਪੰਜ ਦਿਨ ਤੋਂ ਡੇਂਗੂ
मेरे को भी नहीं पता, मैं तो गया नहीं साथ में।
ਅੱਛਾ ਜੀ, ਬਿਮਾਰ ਹੈ।
ਡੇਂਗੂ ਹੋਇਆ ਹੋਇਆ, ਮੈਨੂੰ ਕੁਛ ਨਹੀਂ ਪਤਾ, ਮੈਂ ਅੰਦਰ ਸੀਗੀ।
ਠੀਕ ਹੈ ਜੀ, ਠੀਕ ਹੈ ਜੀ।
मैं भी अंदर था।
ਸੋ ਬਿਲਕੁਲ ਮਾਤਾ ਜੀ ਰਹੇ ਉਹਨਾਂ ਦੇ ਜਿਨ੍ਹਾਂ ਨੇ ਗੱਡੀਆਂ ਜਿਹੜੀ ਕਿ ਇੱਥੇ ਟੱਕਰ ਆ ਟੱਕਰ ਮਾਰੀ ਭਿਅੰਕਰ। ਉਹ ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕਿ ਮੈਂ ਦੋ ਤਿੰਨ ਦਿਨਾਂ ਤੋਂ ਬਿਮਾਰ ਸੀ ਅਤੇ ਸ- ਦੂਜੇ ਵਿਅਕਤੀ ਵੱਲੋਂ ਵੀ ਦੱਸਿਆ ਜਾ ਰਿਹਾ ਵਾ ਕਿ ਘਰ ਜਿਹੜੇ ਕੀ ਆ ਸ਼ਖਸ ਨਹੀਂ ਹੈਗਾ। ਇਹ ਉਹੀ ਗੱਡੀ ਹੈ ਜਿਸ ਨੇ ਜਿਹੜਾ ਕੀ ਆ ਮਹੱਲੇ ਦੇ ਵਿੱਚ ਕਹਿਰ ਮਚਾਇਆ ਵਾ, ਅ, ਜਿਹਦੇ ਕਿ ਦੋ ਤਿੰਨ ਗੱਡੀਆਂ ਜਿਹੜੀ ਕੀ ਆ ਭਿਅੰਕਰ ਟੱਕਰ ਮਾਰ ਕੇ ਜਿਹੜਾ ਕੀ ਆ ਹੁਣ ਵਿਅਕਤੀ ਜਿਹੜਾ ਕੀ ਆ ਫਰਾਰ ਹੋ ਚੁੱਕਾ ਵਾ। ਭਾਈ ਇਹ ਇਹ- ਇਹੀ ਗੱਡੀ ਹੈ ਜਾਂ ਅਸਲ ਦੇ ਵਿੱਚ ਕੋਈ ਹੋਰ ਗੱਡੀ ਸੀ?
ਨਹੀਂ, ਆਹੀ ਗੱਡੀ ਹੈ ਜੀ ਜਿਹੜੀ ਤੁਸੀਂ ਦੇਖ ਰਹੇ ਹੋ। ਤੁਸੀਂ ਦੇਖੋ ਅੱਗੇ ਤੋਂ ਇਹ ਵੀ ਗੱਡੀ ਕਿੰਨੀ ਡੈਮੇਜ ਹੋਈ ਹੈ।
ਅੱਛਾ।
ਹਾਲਾਂਕਿ ਮਹਿੰਦਰਾ ਦੀ ਕਿੰਨੀ ਹੈਵੀ ਗੱਡੀ ਹੁੰਦੀ ਹੈ ਇਹ, ਤੇ ਲੋਹਾ ਐਡਾ ਕੁ ਮਜ਼ਬੂਤ ਹੈ ਕਿ ਵੈਸੇ ਹੀ ਨਹੀਂ ਵਿੰਗਾ ਹੁੰਦਾ ਹੋਰ ਥੋੜ੍ਹੀਆਂ ਮਾਰ ਕੇ।
ਹੂੰ ਹੂੰ
ਤੇ ਲਗ ਤੁਸੀਂ ਇਸ ਨੂੰ ਤੁਸੀਂ ਦੇਖ ਕੇ ਲਗਾ ਸਕਦੇ ਹੋ ਅੰਦਾਜ਼ਾ ਵੀ ਕਿੰਨੀ ਜ਼ੋਰ ਕੇ ਉਹਨੇ ਹਿੱਟ ਕੀਤਾ ਹੋਣਾ, ਕਿੰਨੀ ਰਫ਼ਤਾਰ 'ਤੇ ਹੋਣਾ ਇਹ ਬੰਦਾ।
ਹੂੰ ਹੂੰ
ਇੰਨਾ ਸ਼ੁਕਰ ਮਨਾਓ ਕਿ ਬੱਚਾ ਨਹੀਂ ਅੱਗੇ ਆ ਗਿਆ, ਕੋਈ ਬੰਦਾ ਨਹੀਂ ਆ ਗਿਆ ਜਿਹਦੀ ਜਾਨ ਚਲੀ ਜਾਂਦੀ।
ਹੂੰ ਹੂੰ
ਬਟ ਇਹ ਬਹੁਤ ਗਲਤ ਹੈ, ਜਿਹਨੂੰ ਆਪਾਂ ਅੱਜ ਨਾ ਕੰਟਰੋਲ ਕੀਤਾ ਤਾਂ ਸ਼ਾਇਦ ਇਹ ਕਿਸੇ ਨਾ ਕਿਸੇ ਦੀ ਜਾਨ ਲਈ ਲਊਗਾ, ਜਿਸ ਹਿਸਾਬ ਨਾਲ ਇਹ ਕਰ ਰਿਹਾ।
ਹੂੰ
ਹਜੇ ਵੀ ਇੰਨਾ ਹੀ ਆਕੜ ਜਿਹਾ ਬੰਦਾ, ਇਹ ਕਿਸੇ ਦੇ ਹੱਥ ਨਹੀਂ ਆਇਆ, ਇਹ ਭੱਜ ਚੁੱਕੇ ਹੈ, ਇਹ ਬਿਲਕੁਲ ਫਰਾਰ ਹੈ।
ਹੂੰ ਫਰਾਰ ਹੈ?
ਸਰ, ਤੁਸੀਂ ਆਪਾਂ ਘਰ ਦੇਖਿਆ, ਘਰ ਉਹਦੇ ਮਦਰ ਕਹਿੰਦੇ ਚਾਰ ਪੰਜ ਦਿਨ ਤੋਂ ਡੇਂਗੂ, ਉਹਨਾਂ ਨੂੰ ਵੀ ਮਾਰ ਕੇ ਗਏ, ਕੁੱਟ ਕੇ ਗਏ।
ਹੂੰ
ਜਿਹੜੇ ਬਾਹਰ ਪੂਰਾ ਮਹੱਲਾ ਤੁਹਾਨੂੰ ਗਵਾਹੀ ਦੇ ਸਕਦਾ ਵੀ ਕਿੰਨੀਆਂ ਆਵਾਜ਼ਾਂ ਆ ਰਹੀਆਂ ਸੀ ਇਹਨਾਂ ਦੇ ਘਰ ਤੋਂ ਚੀਕਣ ਦੀਆਂ। ਤੇ ਉਸ ਤੋਂ ਬਾਅਦ ਜਦੋਂ ਅਸੀਂ ਪੁਲਿਸ ਬੁਲਾਈ ਤੇ ਪੁਲਿਸ ਦਾ ਵੀ ਕੋਈ ਕਾਰਵਾਈ ਨਹੀਂ, ਤੇ ਉਸ ਤੋਂ ਬਾਅਦ ਇਹ ਬਾਹਰ ਚਲੇ ਗਏ ਜੀ, ਭੱਜ ਗਏ।
ਠੀਕ ਠੀਕ
ਤੇ ਇਹ ਦੇਖੋ, ਇਹਨਾਂ ਦੀ ਨੰਬਰ ਪਲੇਟ ਇੱਥੋਂ ਟੁੱਟੀ ਹੋਈ ਹੈ, ਜਿਹੜੀ ਤੁਸੀਂ ਉੱਥੇ ਦੇਖੀ ਹੈ, ਉੱਥੇ ਗਿਰੀ ਹੋਈ ਹੈ ਅੱਗੇ ਤੋਂ, ਤੇ ਪਿੱਛੇ ਇਹਨਾਂ ਦਾ ਨੰਬਰ ਲੱਗਿਆ, ਤੁਸੀਂ ਵੈਰੀਫਾਈ ਕਰ ਸਕਦੇ ਹੋ, ਸੇਮ ਗੱਡੀ ਹੈ ਇਹ।
ਠੀਕ ਠੀਕ। ਹਾਂਜੀ ਸਰ, ਇੱਕ ਇੱਥੇ ਹਾਦਸਾ ਵਾਪਰਿਆ ਸਰ, ਕੀ ਮਾਮਲਾ ਕੀ ਹੈ?
ਇੱਕ ਕੰਪਲੇਂਟ ਮਿਲੀ ਕੰਟਰੋਲ ਰੂਮ ਤੋਂ ਇੱਕ ਸੌ ਬਾਰਾਂ ਤੋਂ, ਜਿੱਦਾਂ ਮੌਕੇ 'ਤੇ ਆਏ ਅਸੀਂ ਵੀ ਇੱਕ ਕਾਰ ਹੈ, ਉਹਨਾਂ ਕੋਈ ਨਸ਼ਾ ਕੀਤਾ ਕੋਈ, ਉਹਨੇ ਕਈ ਗੱਡੀਆਂ ਹਿੱਟ ਕੀਤੀਆਂ।
ਜੀ। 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 ਜੀ।
ਠੀਕ ਹੈ ਜੀ, ਉਹ ਗੱਡੀ ਉਹਦੀ ਉਹ ਖੜ੍ਹੀ ਆ, ਉਹ ਕਹਿੰਦੇ ਉਹ ਘਰ ਉਹਦਾ ਉੱਧਰ ਹੈ ਜਿੱਦਾਂ।
ਜੀ।
ਉਹਦੇ ਬਾਅਦ ਅਸੀਂ ਡਿਊਟੀ ਅਫਸਰ ਬੁਲਾ ਲਿਆ ਜੀ ਸੱਤ ਨੰਬਰ ਡਿਵੀਜ਼ਨ ਤੋਂ, ਏ ਐਸ I Malkit Singh ji, ਉਹ ਕਾਰਵਾਈ ਕਰ ਰਹੇ ਆ ਜੀ।
ਜੀ। ਜੀ। ਜੀ ਸਰ, ਪੀ ਸੀ ਆਰ ਨੰਬਰ ਕਿੰਨੀ ਹੈ?
ਛਿਹੱਤਰ ਨੰਬਰ।
ਛਿਹੱਤਰ ਜੀ। ਸਰ, ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਗੇਟ ਵੀ ਖੜਕਾਇਆ ਗਿਆ ਉਸ ਸ਼ਖਸ ਦਾ, ਪਰ ਗੇਟ ਨਹੀਂ ਖੋਲ੍ਹਿਆ ਗਿਆ।
ਨਹੀਂ, ਇਹਦੇ ਬਾਰੇ ਨਹੀਂ ਆਪਾਂ ਨੂੰ, ਉਹ ਉਹ ਡਿਊਟੀ ਅਫਸਰ ਜਿਹੜੇ ਆਏ ਆ ਮਲਕੀਤ,
ਨਹੀਂ, ਬਿਲਕੁਲ ਨਹੀਂ। ਡਿਊਟੀ ਅਫਸਰ ਹੀ ਉਹ ਖੜਕਾਇਆ।
ਜੀ।
ਉਹ ਕਾਰਵਾਈ ਕਰ ਰਹੇ ਆ ਜੀ, ਉਹਨਾਂ ਦੀ ਨੌਲੇਜ ਹੈ ਜੋ ਕੁਛ ਵੀ। ਠੀਕ ਹੈ ਜੀ।
ਜੀ ਸਰ, ਹੁਣ ਮਾਮਲਾ ਕੰਟਰੋਲ 'ਚ ਹੈ, ਮਹੱਲੇ ਕੰਟਰੋਲ 'ਚ ਹੈ ਸਭ ਕੁਛ ਜਾ ਰਿਹਾ ਹੈ।
ਹਾਂਜੀ ਹਾਂਜੀ, ਕੰਟਰੋਲ 'ਚ ਹੈ ਜੀ।
ਮਹੱਲੇ ਵਾਲਿਆਂ ਵੱਲੋਂ ਅ, ਕਾ- ਜਿਹੜਾ ਕਿ ਜਿਹਨੇ ਗੱਡੀ ਨੂੰ ਟੱਕਰ ਮਾਰੀ ਹੈ ਭਿਅੰਕਰ, ਉਸ ਕਾਰ ਮਾਲਕ ਵੱਲੋਂ ਵੀ ਦੱਸਿਆ ਹੈ ਕਿ ਸ਼ਰਾਬ ਨਸ਼ੇ ਦੀ ਧੁੱਤ ਵਿੱਚ ਸੀਗਾ ਤੇ ਇੱਕ ਭਿਅੰਕਰ ਦੇਰ ਰਾਤ ਜਿਹੜਾ ਕੀ ਹੈ ਅ, ਚਾਰ ਗੱਡੀਆਂ ਨੂੰ ਜਿਹੜਾ ਕੀ ਹੈ ਭਿਅੰਕਰ ਟੱਕਰ ਮਾਰਦਾ ਤੇ ਉਸ ਤੋਂ ਬਾਅਦ ਜਿਹੜਾ ਕੀ ਆਪਣੇ ਘਰ ਵਿੱਚ ਵੜ ਜਾਂਦਾ। ਤਸਵੀਰਾਂ ਨੇ ਘਰ ਦੀਆਂ, ਜਿੱਥੇ ਕਿ ਅ, ਉਸਦੇ ਮਾਤਾ ਜੀ ਨਾਲ ਵੀ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਮੈਂ ਬਿਮਾਰ ਹਾਂ, ਮੈਨੂੰ ਇੱਦਾਂ ਕੁਛ ਨਹੀਂ ਪਤਾ। ਉਹ ਹਜੇ ਅ, ਵਿਅਕਤੀ ਜਿਹੜਾ ਕੀ ਹੈ ਘਰ ਨਹੀਂ ਆਇਆ। ਨਿਵਾਸੀ ਮਹੱਲਾ ਜਿਹੜਾ ਕੀ ਹੈ ਪੱਚੀ ਸੈਕਟਰ ਇਹਦਾ ਰਹਿਣ ਵਾਲਾ ਵਾ। ਅ, ਪਹਿਚਾਣ ਉਸਦੀ ਜਿਹੜੀ ਕੀ ਹੈ ਪ੍ਰਿੰਸ ਗੋਗੀਆ ਦੇ ਨਾਮ ਤੇ ਹੋਈ ਹੈ। ਇਹ ਮੰਜ਼ਿਲ ਬੜਾ ਇਹ ਰੂਹ ਕੰਬਾਉਣ ਵਾਲਾ ਮੰਜ਼ਿਲ ਹੈ। ਸੀਸੀਟੀਵੀ ਵਿੱਚ ਜਿਹੜੀ ਕੀ ਹੈ ਤਸਵੀਰਾਂ ਜਿਹੜੀ ਕੀ ਹੈ ਕੈਦ ਹੋਈਆਂ ਨੇ।